ਹਾਂਜੀ, ਆਪਾਂ ਹੁਣ ਹੋ ਗਈ ਤਿਆਰੀ ਆ ਲੈ ਜਾਣ ਦੀ ਵੀ, ਹੋ ਗਏ ਦਰਸ਼ਕ ਆਪਣੇ ਸਾਰੇ ਤਿਆਰ। ਚਲੋ ਜੀ, ਆਇਆ ਪੁੱਤਰ, ਆਓ ਚੱਲੀਏ ਵੀ, ਹੋ ਗਏ ਰੈਡੀ। ਚਲੋ ਵੀ ਚਲੋ,
ਮੰਮੀ ਕਿੱਥੇ ਆ? ਮੰਮੀ ਕਿੱਥੇ ਆ?
ਗੁਰਦੀਪ, ਚੱਲਣ ਲੱਗੇ ਆ ਬਸ ਹੁਣ ਚੱਲ।
ਚਲੋ ਜੀ, ਚਲੋ ਚਲੋ, ਤੁਰੀਏ ਚੱਲੀਏ ਫਿਰ ਆਪਾਂ ਹੁਣ।
ਚੱਲਣ ਲੱਗੇ ਆ, ਚੱਲ ਬਸ।
ਓਕੇ, ਮੈਂ ਸ਼ੂਜ਼ ਪਾਉਣੇ ਆ ਬਸ।
ਬਾਹਰ।
ਸਾਡਾ ਹਜੇ ਇੱਕ ਬੰਦਾ ਸੁੱਤਾ ਪਿਆ, ਇੱਕ ਬੱਚਾ ਸਾਡਾ ਰੈਡੀ ਹੋ ਗਿਆ।
ਹੈਲੋ।
ਹੈਲੋ, ਨਾਲ ਆ ਤਾਂ ਖਾਣ ਪੀਣ ਵਾਲਾ ਸਮਾਨ ਵੀ ਚੱਕ ਲਿਆ। ਚਲੋ ਬਈ। ਹਾਂ ਬਈ, ਸੰਧੂ ਸਾਹਿਬ ਆ ਗਏ।
ਟਾਈਮ ਸਿਰ ਹੀ ਆ ਗਿਆ। ਸਤਿ ਸ੍ਰੀ ਅਕਾਲ ਸਰ।
ਹਾਂ, ਸਤਿ ਸ੍ਰੀ ਅਕਾਲ। ਬਾ ਹੁਣ ਚੱਲਦੇ ਹਾਂ ਆਪਾਂ। ਹੈਂ,
ਠੀਕ ਆ, ਆਜੋ ਆਜੋ, ਤਿਆਰ ਹੋ ਗਏ।
ਆ ਗਏ, ਆ ਗਏ। ਚਲੋ ਵੀ ਚਲੋ ਚਲੋ ਚਲੋ। ਲਾ ਲਈਆਂ ਐਨਕਾਂ ਸ਼ੂਣਕਾਂ ਤੇ
ਸਾਡਾ ਬੰਦਾ ਹਜੇ ਫਿਰ ਸੁੱਤਾ ਪਿਆ।
ਆਹ ਬੰਦਾ ਹਜੇ ਸਾਡਾ ਫੇਰ ਸੁੱਤਾ ਪਿਆ, ਇਹ ਨਹੀਂ ਉੱਠਦਾ ਵੀ ਅੱਜ।
ਚਲੋ ਫੜ।
ਅੱਜ ਆਪਾਂ ਇਹਨੂੰ ਛੱਡ ਕੇ, ਅੱਛਾ ਸੁੱਤੇ ਪਏ ਨੇ, ਬੂਟ ਵੀ ਪਾ ਲਏ। ਠੀਕ ਆ, ਅੱਜ ਇਹ ਬੰਦੇ ਨੂੰ ਆਪਾਂ ਛੱਡ ਕੇ ਚਲੇ ਜਾਣਾ।
ਗੱਡੀ ਦਾ ਇਹ ਹੁਣ ਤੋਂ ਚੱਲ ਵਾਲਾ
ਹੈਰੀ, ਹੈਰੀ,
ਸੈਂਟਰ ਤੇ।
ਚਲੋ ਵੀ ਚਲੋ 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 ਚਲੋ।
ਆ ਕੀ ਮੰਮੀ ਕਹਿੰਦੀ ਕੁੜੀ ਨੇ ਜਾਣਾ, ਤੁਸੀਂ ਇੰਨੇ ਟਾਈਮ ਬਾਅਦ ਦੋ ਡੱਬੇ ਤਾਂ ਲੈ ਕੇ ਜਾਂਦੇ ਨੇ।
ਜੀ ਦੋਸਤੋ, ਆਪਾਂ ਆ ਗਏ ਮੋਗੇ ਤੇ ਮੋਗੇ ਹੁਣ ਆਪਾਂ ਇਧਰੋਂ ਟਰਨ ਲੈਣੀ ਆ। ਇਹ ਆ ਗਿਆ ਬੁੱਘੀਪੁਰਾ ਚੌਂਕ। ਆਪਾਂ ਅੰਮ੍ਰਿਤਸਰ ਰੋਡ ਲੱਗਿਆ ਫੜਨ, ਫੇਰ ਕਰਾਉਂਦੇ ਤੁਹਾਨੂੰ ਤੇ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ, ਬਾਰਡਰ ਵੀ ਦਿਖਾਵਾਂਗੇ ਤੁਹਾਨੂੰ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ।
ਟਰੈਕਟਰ ਕਿੰਨੇ ਨਿੱਕੇ ਨਿੱਕੇ ਖੜੇ ਨੇ।
ਅੱਜ ਮੰਡੀ ਵੀ ਲੱਗੀ ਆ ਮੋਗੇ ਦੇ ਵਿੱਚ, ਐ ਸੰਡੇ ਆ, ਐਤਵਾਰ ਦਾ ਦਿਨ ਆ। ਟਰੈਕਟਰ ਦੇਖ ਲਓ ਖੜੇ, ਕਿੰਨੇ ਸੋਹਣੇ ਲੱਗਦੇ ਆ।
ਹਾਂ, ਹੁਣ ਆਪਾਂ ਜ਼ੀਰੋ ਲਾਈਨ ਦੇ ਨਾਲ ਨਾਲ ਫਿਰਦੇ, ਬਾਰਡਰ ਦੇ ਨਾਲ ਫਿਰਦੇ।
ਹੂੰ ਹੂੰ ਹੂੰ। ਆਹੋ, ਇੱਥੋਂ ਪਾਕਿਸਤਾਨ ਤਾਂ ਜਮਾਂ ਨਾਲ ਤਾਂ ਰਹਿ ਜਾਂਦਾ ਗਾ।
ਹਾਂ, ਆ ਬੰਕਰ ਬਣੇ ਆ।
ਚੱਲ, ਕਿੰਨੇ ਆ ਨਾ ਥਾਂ ਥਾਂ ਤੇ।
ਲਓ ਵੀ ਦੋਸਤੋ, ਆਪਾਂ ਬਾਰਡਰ ਦੇ ਨੇੜੇ ਜਿਹੜੇ ਪਿੰਡ ਆ ਉਹਨਾਂ ਦੇ ਵਿੱਚ ਚੱਲੇ ਆ, ਤੇ ਜੇ ਹੁਣ ਹਨੇਰਾ ਵੀ ਹੋਣ ਵਾਲਾ ਤੇ ਥੋੜ੍ਹੇ ਚਿਰ ਨੂੰ ਦਿਨ ਛਿਪ ਜਾਣਾ। ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ, ਤੇ ਜੁੜੇ ਰਹੋ ਆਪਣੇ ਚੈਨਲ ਤੇ Punjabi travel ਉਨੱਤੀ ਤੇ। ਔਰ ਵੇਖ ਕਿੰਨਾ ਖਤਰਨਾਕ ਆ।
ਪੂਰਾ ਪੂਰਾ
ਹੂੰ
ਗੱਡੀ ਲੰਘਦੀ ਹੈ, ਪੂਰੀ ਹੋਈ ਲੰਘਦੀ ਆ ਨਾ।
ਪੂਰੀ ਪੂਰੀ ਲੰਘਦੀ ਆ।
ਪੂਰੀ ਪੂਰੀ ਲੰਘਦੀ।
ਆਲੇ ਦੁਆਲੇ ਤਾਂ ਨਹੀਂ ਵੱਧ ਹੈਗਾ। ਇੱਥੇ ਤਾਂ ਚਾਚੇ ਦੀ ਦੁਕਾਨ ਆ ਉਹ।
ਹੂੰ, ਮੈਂ ਤਾਂ ਇਦੋਂ ਵੀ ਪੂਰਾ ਪੂਰਾ ਕਿੰਨੇ ਖਤਰਨਾਕ ਜਿਹਾ ਘਰ ਆ। ਇੱਥੋਂ ਕਿੱਥੇ ਅਗਲਾ ਤੇਜ਼ ਲੰਘਾ ਦੂ ਹਨਾ। ਉਹ ਖੜ ਗਿਆ।
ਲੰਘ ਜੂ ਗੱਡੀ।
ਉਹ
ਵੇਲਾ ਬੰਦ ਕੀਤੀਆਂ ਹੋਈਆਂ, ਕਿਉਂਕਿ ਦੂਗਾ ਪਾਕਿਸਤਾਨ ਦੇ ਵਿੱਚ ਵੜਦੀਆਂ ਨਾ ਨਹਿਰਾਂ, ਇੱਥੋਂ ਬਾਰਡਰ ਬੰਦ ਆ, ਬਸ ਪਾਣੀ ਇੱਥੋਂ ਤੱਕ ਹੀ ਆਉਂਦਾ ਨਹਿਰਾਂ ਸੂਆਂ ਦਾ।
ਹੂੰ ਹੂੰ। ਅੱਛਾ। ਆਹੋ।
ਹੂੰ।
ਉਹ ਗੁਰਦੁਆਰਾ ਵੀ ਮੈਂ ਕਹਿੰਦੀ ਪਾਕਿਸਤਾਨ 'ਚ ਹੀ ਆ ਉਹ ਜਿਹੜਾ ਹੈਗਾ ਹਨਾ।
ਨਹੀਂ ਨਹੀਂ ਮੰਮੀ, ਇਹ ਤਾਂ ਇੰਡੀਆ 'ਚ ਹੀ ਆ, ਇਹ ਤੋਂ ਅੱਗੇ ਆ ਪਾਕਿਸਤਾਨ ਦਾ ਮਤਲਬ ਬਾਰਡਰ, ਹਜੇ ਇੰਡੀਆ 'ਚ ਹੀ ਇਹ ਤਾਂ। ਲਓ ਜੀ, ਆਪਾਂ ਆ ਗਏ ਪਿੰਡ, ਆਪਣੇ ਰਿਸ਼ਤੇਦਾਰਾਂ ਦਾ ਪਿੰਡ ਆ, ਤੇ ਹੁਣ ਇਹਨਾਂ ਨੂੰ ਮਿਲ ਗਿਲ ਕੇ ਫੇਰ ਚੱਲਦੇ ਹਾਂ, ਦੇਖਦੇ ਹਾਂ ਅੱਗੇ। ਲਓ ਜੀ, ਪਿੰਡ ਦਾ ਨਾਂ ਹੈਗਾ ਭਰੋਭਾਲ। ਆ ਗਿਆ ਸਾਡੇ ਰਿਸ਼ਤੇਦਾਰਾਂ ਦਾ ਘਰ, ਪਹੁੰਚ ਗਏ ਘਰ। ਹੁਣ ਦੇਖਦੇ ਵੀ ਗੇਟ ਖੋਲ੍ਹਦਾ ਕੋਈ ਕਿ ਨਹੀਂ।
ਹਜੇ ਤੱਕ ਤਾਂ ਠੀਕ ਹੀ ਆ।
ਚੱਲ ਵਧੀਆ ਭਾਈ, ਠੀਕ ਹੀ ਚਾਹੀਦੇ ਆ।
ਲਓ ਵੀ ਪਹੁੰਚ ਗਏ ਭਰੋਭਾਲ। ਚਾ ਹੁਣ ਦੱਸ ਕੀ ਬਣੇਗਾ?
ਹੁਣ ਕੀ ਬਣੇਗਾ? ਇੱਕ ਲੱਤ ਤੇ ਹੁਣ ਹੁਣ
ਬਾਬਾ ਨਮਸਕਾਰ।
ਇਹ ਸਟੰਟਮੈਨ ਆ, ਖਤਰਨਾਕ ਬਣੂ ਸਟੰਟਮੈਨ। ਹੋਰ ਨਾ ਰਾਮਦੇਵ ਬਣ ਜੇ।
ਵਿਭੂਤੀ ਬਾਬਾ ਦਾ ਬਣ ਜਾ। ਕਿਹੜਾ ਬਣਦਾ ਤੂੰ?
ਕੱਚੀ ਬਾਬਾ।
ਕਿਹੜਾ ਬਾਬਾ? ਤੇ ਬਾਬੇ ਨੇ ਤਾਂ ਪੈਂਟ ਪਾਈ ਆ, ਤੂੰ ਕੱਚੀ ਬਾਬਾ ਕਹੀ ਜਾਂਦਾ। ਆਪਣੀ ਮੰਮਾ ਨੂੰ ਸੱਦ ਕੇ ਲਈ।
ਮੰਮਾ ਨੇ ਬੁਲਾ ਕੇ ਲੈ ਗਿਆ। ਮੰਮਾ ਜੀ ਆਇਓ।
ਹਾਂ, ਇਹ ਕਿਹੜਾ ਬਾਬਾ ਸੀ ਹਣ?
ਉਰੇ ਆ, ਉਹ ਦੇਖੋ ਕੀ ਕੁਛ ਬਣਦਾ।
ਯੋਗਾ। ਕੱਚੀ ਬਾਬਾ।
ਇਹ ਜੇ ਸੱਟ ਨਾ ਮਰਵਾ ਦਿਓ ਤੁਸੀਂ।
ਦੱਸ ਹੁਣ ਕੀ ਬਣੇਗਾ?
ਨਹੀਂ ਨਹੀਂ, ਸਟੰਟਮੈਨ ਆ।
ਵਿਭੂਤੀ ਬਾਬਾ ਬਣੀ।
ਨਹੀਂ, ਹੁਣ ਯੋਗਾ ਆਸਨ।
ਹਾਂ, ਯੋਗਾ ਆਸਨ ਠੀਕ ਆ।
ਤੇ ਹੁਣ ਹੱਸ ਹੁਣ।
ਇਹ ਕਿਹੜਾ ਹੈ?
ਮੈਂ ਜੋ ਬ੍ਰੇਕ ਜੋ ਬ੍ਰੇਕ ਨਹੀਂ ਹੁੰਦੀ ਆ ਨਾ, ਉਹਦੇ ਤੇ ਦੇਖਣਾ ਹੀ।
ਹੁਣ ਕੀ ਬਣੇਗਾ?
ਦੋ ਲੱਤ ਇੱਕ ਹੱਥ।
ਦੋ ਲਾ ਤੇ ਹੱਥ, ਰਹਿਣ ਦੇ ਤੂੰ, ਐਡ ਮੰਗ ਲਾ ਰਹੀ ਆ ਨਾ। ਉਹ ਰਹਿਣ ਦੇ।
ਬਸ ਕਰ, ਸਰਨਾ ਕਾਲੀ।
ਆਏ ਮੰਮਾ ਨੂੰ ਦੱਸੀ। ਬੁਲਾਓ ਐਡ ਮੰਗ ਲਾ ਰਹੀ, ਚੱਲ ਤੂੰ ਐ।
ਕੱਢ।
ਉਹ ਰਹਿਣ ਦੇ ਤੂੰ, ਬਸ ਕਰ, ਬਸ ਕਰ। ਨਹੀਂ, ਸਾਰਾ ਕੁਝ ਸਿੱਖਿਆ ਕਿੱਥੋਂ ਤੂੰ?
ਫੇ ਆਪਣਾ ਹੀ ਆਪਣਾ ਹੀ ਕਰਦਾ ਰਹਿਣਾ ਇਸ ਤਰ੍ਹਾਂ ਹੀ।
ਆਪ।
ਇਹ ਸਾਰੇ ਸਟੰਟ ਤੇਰੇ ਆਪਦੇ ਆ?
ਹਾਂਜੀ।
ਠੀਕ ਆ।
ਠੀਕ ਆ। ਤੇ ਸਾਈਕਲ ਕਿੰਨੇ ਦਾ ਲਿਆਂਦਾ ਸਟੰਟ ਵਾਲਾ?
This is a seven thousand.
ਉਹ ਬੱਲੇ ਬੱਲੇ।
ਤੈਨੂੰ ਇੰਗਲਿਸ਼ ਵੀ ਆਉਂਦੀ ਆ?
ਇੰਗਲਿਸ਼ ਵੀ ਆਉਂਦੀ ਆ?
ਯੈਸ.
ਉਹ ਠੀਕ ਆ। ਤੇਰਾ ਨਾਂ ਕੀ ਆ?
Bilawal Singh.
Bilawal Singh ਆ। ਗੋਤ?
ਹੈ?
ਗੋਤ ਕੀ ਆ?
ਸਰਨੇਮ।
ਸਰਨੇਮ?
ਸਰਨੇਮ ਸੰਧੂ।
ਸੰਧੂ।
ਇਹਨਾਂ ਦਾ ਵੀ ਸੰਧੂ ਆ। ਆਈ।
ਠੀਕ ਆ।
ਤਾਈਓ ਤਾਂ ਜ਼ਹਿਰੀਲਾ ਇਹ ਇਹ ਪਿਓਰ ਸੰਧੂ ਆ।
ਕਿੰਨਾ ਚਿਰ ਹੋ ਗਿਆ ਸਟੰਟ ਕਰਦੇ ਨੂੰ?
ਇਸ ਤਰ੍ਹਾਂ ਹੀ।
ਹੂੰ।
ਕਦੇ ਕਦੇ।
ਚੱਲ ਇੱਕ ਹੋਰ ਕਰ ਦੇ ਖਤਰਨਾਕ ਜਿਹਾ।
ਕਦੇ ਕਦੇ। ਚੱਲ ਫਿਰ ਇੱਕ ਖਤਰਨਾਕ ਜਿਹਾ ਕਰ ਸਟੰਟ।
ਹਮ। ਆ ਗਈ ਸੀ।
ਵਾਹ ਵੀ ਵਾਹ।
ਨਹੀਂ, ਇੱਕ ਹੋਰ ਹੁੰਦਾ ਵਾ, ਚੱਲਦੇ ਚੱਲਦੇ ਉੱਤਰ ਦੇ ਤੇ ਭੱਜ ਲਓ, ਸਾਈਕਲ ਛੱਡ ਦੋ। ਆਹੋ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਸਾਰੇ। ਆ ਚੱਕ।
ਇਹਨੂੰ ਮੈਂ ਕੋਈ ਭੜਕਾਇਆ ਸੀ।
ਕਿਹਨੂੰ ਭੜਕਾਇਆ ਸੀ?
ਇਹਨੂੰ।
ਹਾਂ।
ਸਾਰਾ ਰਾਹ ਮੈਂ ਛੱਡਦਾ।
ਹਾਂ।
ਆਪ ਐਵੇਂ ਐਵੇਂ ਭੁੜਕਦਾ ਗਿਆ। ਸੁਪਰਮੈਨ।
ਕੰਧ ਜਰਾ ਬੱਜੀ। ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਆ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਹੁਣ ਸੁਬਾਹ ਕਰਾਂਗੇ ਅੰਮ੍ਰਿਤ ਵੇਲੇ ਦਰਸ਼ਨ, ਪਾਲਕੀ ਸਾਹਿਬ ਦੇ ਦਰਸ਼ਨ ਕਰਾਂਗੇ।
ਲਓ ਜੀ, ਸਾਹਮਣੇ ਹੈਗਾ ਜਲਿਆਂਵਾਲਾ ਬਾਗ। ਦੇਖੋ ਜੀ, ਦੁਕਾਨਾਂ ਵੀ ਕਿਵੇਂ ਜਗਮਗ ਜਗਮਗ ਕਰਦੀਆਂ ਬੜੀਆਂ। ਇਹ ਆ ਜੀ ਬਾਜ਼ਾਰ ਦਰਬਾਰ ਸਾਹਿਬ ਦੇ ਕੋਲ, ਰਸਤੇ ਦੇ ਵਿੱਚ ਹੀ ਆ ਬਾਜ਼ਾਰ। ਅੱਖ ਵੇਖੋ ਜੀ, ਇਕੱਠ ਬਹੁਤ ਆ। ਸਾਹਮਣੇ ਜਾਣਾ ਪੁੱਤ।
ਕੂੜ ਮੀਆਂ ਕੂੜ ਬੀਬੀ ਸਭ ਹੋਏ ਖਾਨ। ਕੂੜ ਕੂੜੈ ਨੇਹੁ ਲਗਾ ਵਿਸਰਿਆ ਕਰਤਾਰ। ਕਿਸ ਨਾਮ ਕੀਤੇ ਦੋਸਤੀ ਸਭ ਜਗ ਚਲਨਹਾਰ। ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੈ ਕੋਇ। ਨਾਨਕ ਵਖਾਣੈ ਬੇਨਤੀ। ਤੁਧ ਬਾਝ ਕੂੜੋ ਕੂੜ ਮਹੱਲਾ ਪਹਿਲਾ।
ਸੱਚ ਤਾਂ ਪਰ ਜਾਣੀਐ ਜਗ ਹੈ ਸੱਚਾ ਹੋਏ, ਕੂੜ ਕੀ ਭਲ ਉਤਰੈ ਸੱਚ ਕਰੇ ਕੱਚਾ ਹੋਏ। ਸੱਚ ਤਾਂ ਪਰ ਜਾਣੀਐ ਜਾਂ ਸੱਚ ਕਰੇ ਪਿਆਰ, ਨਾ ਸੁਣਨਾ ਹਸੀਐ ਤਾਂ ਹੋਇ ਬਹੁ ਹਾਰ। ਕਰ ਕਿਰਪਾ ਲੋਕ ਖੋਲ ਹਮਾਰੀ, ਹਰ ਦਰਸ਼ਨ
ਭਈਆ, ਇੱਕ ਮਿੰਟ ਯਾਰ।
ਆ ਜਾਓ, ਪਾਲਕੀ ਲੈ ਜਾਣਾ, ਆ ਜਾਓ ਜਲਦੀ।
ਅੰਕਲ।
ਗੁਰ ਮਿਲਿਆ ਗੁਰ ਸਿੱਖ ਪ੍ਰੀਤ ਗੁਰ ਮਿਲਿਆ ਗੁਰ ਸਿੱਖ ਪ੍ਰੀਤ ਗੁਰ ਦਰਸ਼ਨ ਦੇਵੋ ਹਰਿ ਆਸ ਤੁਮਾਰੀ। ਜਗਨੀ ਜੀਤ ਸੋਵੈ ਮੁਖ ਲਾਗੇ, ਮਿਲੈ ਪਿਆਰੇ ਸਭ ਦੁੱਖ ਤਿਆਗੇ। ਮਿਲੈ ਪਿਆਰੇ ਸਭ ਦੁੱਖ ਤਿਆਗੇ। ਗੁਰ ਸਿੱਖ ਪ੍ਰੀਤ ਗੁਰੂ ਮੁਖ ਲਾਗੇ। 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 ਹਰਿ ਦਰਸ਼ਨ ਦੇਵੋ ਹਰਿ ਆਸ ਤੁਮਾਰੀ। ਹਰਿ ਦਰਸ਼ਨ ਦੇਵੋ ਹਰਿ ਆਸ ਤੁਮਾਰੀ।
ਆ ਦੇਖ ਲਾ,
ਤਸਵੀਰ ਦੇ ਦੇ, ਦੇ ਦੇ ਪੁੱਤ, ਦੇ ਦੇ।
ਅੱਡੀਆਂ ਤੇ ਖੜੀ ਹੈ।
ਇਹਨੂੰ ਖਿੱਚ ਜਾ ਦੋਨਾਂ।
ਇਹ ਅੱਡੀਆਂ ਤੇ ਖੜੀ ਹੈ ਪੁੱਤ। ਦੇ ਦੀ ਲੱਗਦੀ।
ਦੇਖ ਲਿਆ, ਐਂ ਮੁੱਕਾ ਮਾਰਿਆ ਇਹਨੇ ਮੇਰੇ ਮੱਚਦੀ ਰਹਿੰਦੀ।
ਕੱਲ ਕਿੰਨਾ ਸੋਹਣਾ ਕਿਹਾ ਸੀ ਇਹਨੂੰ, ਛੱਡ ਦੇ।
ਹੂੰ
ਇੱਕ ਦਿਨ ਢੂਹੀ ਪਈਆਂ ਤਾਂ ਹੈਗੀਆਂ ਤੂੰ ਮਰਦੇ ਹੁੰਦੇ ਆ।
ਆ ਪਰਸੋਂ
ਤੇ ਗੱਲ ਤੇ ਤਾਂ ਮਰੀ ਵੀ ਨਹੀਂ।
ਮੈਂ ਮਾਰਦੀ ਆ।
ਆਪਦੇ ਕੰਨਾਂ ਤੇ ਹੱਥ ਰੱਖ ਲੈਂਦੀ ਹੈ ਦੇਖੀ।
ਉੱਚੀ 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 ਉੱਚੀ।
ਆਪਦੇ ਆਪਦੇ ਕੰਨਾਂ ਤੇ ਹੱਥ, ਆਪਦੇ ਕੰਨਾਂ ਤੇ ਹੱਥ ਦੇਖੀ।
ਲਓ ਜੀ, ਆ ਗਏ ਕੁਲਚੇ।
ਆ ਮੈਂ ਲੈ ਲਾ।
ਹਾਂ ਹਾਂ, ਲਓ ਲਓ।
ਲੈ ਤੁਸੀਂ ਛੱਡ ਦੇ।
ਟਾਈਮ ਵਾਲਾ ਚੰਨ
ਗਰਮ ਆ ਇਹ, ਬੜਾ ਕੇਅਰਫੁਲੀ ਖਾਈ, ਓਕੇ।
ਲਜ਼ਮ ਟਾਈਮ ਵਾਲਾ ਚੰਨ ਤੋਂ ਬਾਅਦ
ਮੰਮੀ, ਮੇਰਾ ਪੰਜ ਮਿੰਟ ਹੱਥ ਸਾਫ਼ ਕਰਾਂ, ਪਤਾ ਨਹੀਂ ਕਿੱਥੇ ਕਿੱਥੇ ਲੱਗ ਗਿਆ।
ਗੱਲ ਲੈਣਾ ਥੋੜਾ ਦਵਾ ਦੂੰਗੀ ਜਦੋਂ ਖਾਤਾ ਹੋਇਆ ਹੈ।
ਕੀ?
ਕਹਿਣ ਵਾਲਾ ਥਮਸ ਅਪ।
ਆ ਥੰਬਸ ਅਪ, ਉਹ ਕੋਲਡ ਡਰਿੰਕ ਲਵਾਂਗੇ।
ਕਿਵੇਂ ਆ ਟੇਸਟ?
ਮੈਂ ਤਾਂ ਖਾਦਾ ਵੀ ਨਹੀਂ।
ਗੁੱਡ।
ਚੱਲ ਖਾ ਦੇ।
ਲੈ ਬੱਚ ਪਾ ਆ ਹੱਥ ਸਾਫ਼ ਕਰੀ ਤਸਵੀਰ ਨਾ, ਤੇਰਾ ਹੱਥ ਬਹੁਤ ਗੰਦਾ।
ਚਲੋ
ਕੈਨ ਵਾਲੇ ਥੰਬਸ ਅਪ ਹੈਗਾ,
ਹਲੋ,
ਦਿਖਿਆ ਲੈ ਬੱਚ।
ਛੋਟਾ ਚਾਹੀਦਾ, ਠੰਡਾ ਨਾ ਹੋਵੇ ਪਰ।
ਤੁਸੀਂ ਖਾ ਲਓ।
ਲੈ ਲੈ ਪੁੱਤ, ਲੈ ਲੈ, ਕੋਈ ਨਹੀਂ ਆ ਜਾਂਦਾ।
ਲੈ ਹੱਥ ਸਾਫ਼ ਕਰ ਤਸਵੀਰ।
ਉਹ ਮੇਰੀ ਉਹ ਦੇ ਦੇ ਬਟੂਆ ਕੱਢ ਕੇ ਮੈਂ ਦਵਾਈ ਕੱਢ ਲਵਾਂ।
ਹੱਥ ਸਾਫ਼ ਕਰ। ਕਿੰਨਾ ਮੰਮੀ ਦਾ ਬਟੂਆ ਦੇ। ਹਾਏ ਗਰਮ ਆ।
ਆ ਲੈ, ਫੂਕ ਮਾਰ, ਫੂਕ ਮਾਰੇ ਖਾਈ।
ਤੇ ਇਹਦੇ ਵਿੱਚ ਮਿਰਚ ਵੀ ਪਵਾਈ ਆ।
ਤੇ ਹੋਰ ਮੈਚ ਕੀ ਪਾਉਣਾ?
ਗਰਮ ਨਾ ਹੋਵੇ।
ਕੁਲਚੇ ਆ ਗਏ ਆ, ਅੰਮ੍ਰਿਤਸਰੀ ਕੁਲਚੇ, ਤੇ ਹੁਣ ਖਾ ਕੇ ਤੁਹਾਨੂੰ ਦੱਸਦੇ ਆ ਸਵਾਦ ਕਿਹੋ ਜਿਹਾ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਘਰ ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਬਲੌਗ 'ਚ ਨਵੀਂ ਜਗ੍ਹਾ ਤੇ ਨਵੇਂ ਰਾਹਾਂ ਤੇ ਚੱਲਾਂਗੇ। ਜੁੜੇ ਰਹੋ ਆਪਣੇ ਚੈਨਲ ਤੇ Punjabi travel ਉਨੱਤੀ ਤੇ। ਚੰਗਾ ਜੀ, ਸਤਿ ਸ੍ਰੀ ਅਕਾਲ।